ਇੱਥੋਂ ਦੀ ਆਰਟ ਗੈਲਰੀ ਵੇਖਣ ਨੂੰ ਐਂ ਲੱਗਦਾ ਜਿੱਦਾਂ ਸਾਈਲੋ ਹੁੰਦੇ ਆ। ਇੱਥੇ ਪਈ ਆ ਤੋਪ, ਪੁਰਾਣੇ ਸਮੇਂ 'ਚ ਵਰਤੀ ਜਾਂਦੀ। ਇੱਥੇ ਵੇਖਦੇ ਜੇ ਕਿਤੇ ਇਤਿਹਾਸ ਲਿਖਿਆ ਆ। ਜਦੋਂ ਥੱਲਿਓਂ ਪੜ੍ਹਿਆ ਇਤਿਹਾਸ ਇਹਦਾ ਤੇ ਇਹਦੇ ਵਿੱਚ ਜਦੋਂ ਬੈਠੇ ਆ ਇੱਥੇ ਇਦਾਂ ਦਾ ਵਿਊ ਆ। ਸਾਹਮਣੇ ਜਿਹੜਾ ਤੁਸੀਂ ਵੇਖਦੇ ਆ ਸਾਰਾ, ਉਹ ਪੋਰਟ ਤਾਰਾਨਾਕੀ ਆ। ਮੰਨਦੇ ਆ ਗੱਲਬਾਤ ਖਾਸੀ ਹੈ ਤੇ ਵਿਊ ਵਾਲਾ ਵੀ ਸਿਰ ਵੀ। ਅੱਗੇ ਜਿਆਦਾ ਸਿੱਧੀ ਖੜਮੀ ਚੜ੍ਹਾਈ ਆ, ਬੜਾ ਡਰ। Caution, change in track terrain, suitable footwear and fitness needed to pro. ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਨਿਊਜ਼ੀਲੈਂਡ ਦਾ ਟੂਰ ਸ਼ੁਰੂ ਕੀਤਾ ਵਾ। ਹੁਣ ਆਪਾਂ ਵੈਸਟ ਕੋਸਟ ਵਾਲੇ ਪਾਸੇ ਨਾਰਥ ਆਈਲੈਂਡ ਤੇ ਫਿਰਦੇ ਆ। ਨਿਊ ਪਲਾਈਮਾਊਥ ਇੱਕ ਸ਼ਹਿਰ ਆ ਤੇ ਇੱਥੋਂ ਦੇ ਤੁਹਾਨੂੰ ਟਾਊਨ ਘੁਮਾਉਂਦੇ ਆ। ਕੱਲ੍ਹ ਨੂੰ ਜੇ ਮੌਸਮ ਸਾਫ਼ ਰਿਹਾ ਤੇ ਕੱਲ੍ਹ ਨੂੰ ਆਪਾਂ ਮਾਊਂਟ ਤਾਰਾਨਾਕੀ, ਜਿਹੜਾ ਜਵਾਲਾਮੁਖੀ ਤੇ ਬਣਿਆ, ਉਹ ਆਪਾਂ ਹਾਈਕ ਕਰਾਂਗੇ। ਤੇ ਅੱਜ ਤੁਹਾਨੂੰ ਇੱਥੋਂ ਦਾ ਟਾਊਨ ਦਾ ਵਿਖਾ ਰਹੇ ਆ। ਤੇ ਪਿਛਲੀ ਵੀਡੀਓ ਤੁਸੀਂ ਵੇਖਿਆ ਹੋਣਾ ਇੱਥੇ ਪੁੱਕੀ ਗੋਰਾ ਪਾਰਕ ਤੇ ਜ਼ੂ ਬਹੁਤ ਜ਼ਿਆਦਾ ਸੋਹਣੀ ਸੀ, ਉਹ ਤੁਸੀਂ ਪਿੱਛੇ ਜਾ ਕੇ ਵੀਡੀਓ 'ਚ ਵੇਖ ਸਕਦੇ ਆ। ਤੇ ਹੁਣ ਆਪਾਂ ਚੱਲਾਂਗੇ ਇੱਥੇ ਪਾਕਾਰਿਕੀ ਕਰਕੇ ਰੌਕ ਆ ਇੱਕ, ਬਹੁਤ ਸੋਹਣੀ ਆ, ਤੇ ਇੱਕ ਮਿਊਜ਼ੀਅਮ ਇੱਥੋਂ ਦਾ, ਆਰਟ ਗੈਲਰੀ ਆ। ਜੇ ਉੱਥੇ ਜਾਣ ਦਾ ਵੀਡੀਓ ਬਣਾਉਣ ਦੇ ਦੀ ਤਾਂ ਆਪਾਂ ਜ਼ਰੂਰ ਤੁਹਾਨੂੰ ਵਿਖਾਵਾਂਗੇ। ਤੇ ਚੱਲਦੇ ਹਾਂ ਅੱਗੇ, ਤੁਹਾਨੂੰ Puke Ariki rock ਤੇ ਇੱਕ ਉੱਥੇ ਮੰਗਾ ਮਹੋਈ ਜਿਹੜੀ ਲੇਕ ਆ, ਬਹੁਤ ਜ਼ਿਆਦਾ ਸੋਹਣੀ ਆ, ਉਹ ਤੁਹਾਨੂੰ ਵਿਖਾਵਾਂਗੇ। ਚੱਲਦੇ ਹਾਂ ਅੱਗੇ। ਇਹ ਆ ਇੱਥੋਂ ਦਾ ਘੰਟਾ ਘਰ, ਜਿੱਦਾਂ ਘੜੀ ਲੱਗੀ ਹੁੰਦੀ ਆ ਉਹ ਸਿਸਟਮ ਹੀ ਆ। ਪੂਰੀ ਬਿਲਡਿੰਗ ਜਿਹੀ ਬਣਾਈ ਆ, ਸੋਹਣੀ ਆ, ਪਰ ਆਪਾਂ ਥੋੜ੍ਹੇ ਜਿਹੇ ਸਿਟੀ ਵਾਲੇ ਘੱਟ ਆ, ਆਪਾਂ ਬਾਹਰ ਜਿਹੜਾ ਨੈਚੁਰਲ ਬਿਊਟੀ ਆ ਉਹ ਤੁਹਾਨੂੰ ਵਿਖਾਉਣੀ ਆ, ਜਿਹੜੀ ਕੁਦਰਤੀ ਚੀਜ਼ਾਂ, ਜਿੱਦਾਂ ਤੁਹਾਨੂੰ ਪਿਛਲੀ ਵੀਡੀਓ 'ਚ ਵਿਖਾਇਆ ਕਾਰ ਪਾਰਕ ਆਹ ਕਾਰ ਪਾਰਕ ਕਹੀ ਜਾਂਦੇ, ਦੂਜਾ ਪੁੱਕੀ ਗੋਰਾ ਪਾਰਕ ਤੇ ਜ਼ੂ। ਤੇ ਹੁਣ ਆਪਾਂ ਚੱਲਦੇ ਆ Paritutu rock, ਬਹੁਤ ਸੋਹਣੀ ਆ। ਇਹ ਚੀਜ਼ਾਂ ਠੀਕ ਹੈ, ਪਰ ਆਪਾਂ ਬਿਲਡਿੰਗਾਂ ਵੇਖਣ ਤੋਂ ਥੋੜ੍ਹਾ ਜਿਹਾ ਠੀਕ ਹੀ ਆ ਮਾਹੌਲ। ਆਪਾਂ ਤੁਹਾਨੂੰ ਕੁਦਰਤੀ ਚੀਜ਼ਾਂ ਵਿਖਾਵਾਂਗੇ, ਨੈਚੁਰਲ ਬਿਊਟੀ। ਇਹ ਹੈ ਇੱਥੋਂ ਦੀ ਆਰਟ ਗੈਲਰੀ, ਵੇਖਣ ਨੂੰ ਐਂ ਲੱਗਦਾ ਜਿੱਦਾਂ ਸਾਈਲੋ ਹੁੰਦੇ ਆ। ਇਹ ਸਾਰਾ ਗੌਰਮੈਂਟ ਬਰੂਸਟਰ ਆਰਟ ਗੈਲਰੀ ਇੱਦਾਂ ਦੀ ਆ। ਇੱਧਰੋਂ ਇਹਦੀ ਐਂਟਰੈਂਸ ਆ ਉੱਧਰ, ਪਰ ਅੰਦਰ ਵੀਡੀਓ ਅਲਾਊਡ ਨਹੀਂ ਮੈਨੂੰ ਲੱਗਦਾ, ਚੈੱਕ ਕੀਤਾ ਸੀਗਾ ਆਨਲਾਈਨ। ਤੇ ਆ ਬਾਹਰੋਂ ਇਹ ਸੋਹਣੀ ਬਣਾਈ ਇਹਨਾਂ ਨੇ ਆ ਗੌਰਮੈਂਟ ਬਰੂਸਟਰ ਆਰਟ ਗੈਲਰੀ ਆ। ਜਦੋਂ Paritutu ਰੋਕ ਵੱਲ ਨੂੰ ਜਾਂਦੇ ਸੀ, Paritutu rock, ਉੱਥੇ ਆਹ ਵੇਖਿਆ, ਇਤਿਹਾਸਕ ਜਿਹਾ ਲੱਗਾ ਥੋੜ੍ਹਾ ਜਿਹਾ। ਇੱਥੇ ਪਈ ਆ ਤੋਪ, ਪੁਰਾਣੇ ਸਮੇਂ 'ਚ ਵਰਤੀ ਜਾਂਦੀ। ਇੱਥੇ ਵੇਖਦੇ ਜੇ ਕਿਤੇ ਇਤਿਹਾਸ ਲਿਖਿਆ ਇਹਦਾ, ਉਹ ਪੜ੍ਹਦੇ ਆ। ਇੱਧਰ ਕੋਸਟਲ ਵਾਕ, ਇਹ 9-10 ਕਿਲੋਮੀਟਰ ਦੀ ਆ, ਤੁਸੀਂ ਕਰ ਸਕਦੇ ਆ। ਉਹ ਉੱਥੇ ਡੰਡਾ ਜਿਹਾ ਲੱਗਾ ਵਾ, ਉਹ ਵਾਹਵਾ ਮਸ਼ਹੂਰ ਆ ਇੱਥੋਂ ਦਾ। ਪਤਾ ਨਹੀਂ ਉਹ ਹੈ ਕੀ ਸਿਸਟਮ ਆ, ਇਹ ਨਹੀਂ ਪਤਾ, ਪਰ ਉਹ ਵਾਹਵਾ ਮਸ਼ਹੂਰ ਆ। ਤੇ ਆ ਕੋਸਟਲ ਵਾਕ ਇਹਦੇ ਨਾਲ ਨਾਲ ਚੱਲਦੀ 8-9 ਕਿਲੋਮੀਟਰ, ਉਹ ਵੀ ਕਰ ਸਕਦੇ ਤੁਸੀਂ ਸਾਈਕਲ ਤੇ ਵੀ, ਤੁਰ ਕੇ ਵੀ। ਸਮੁੰਦਰ ਦੇ ਕੰਢੇ ਕੰਢੇ ਤੇ ਬਹੁਤ ਸੋਹਣੀ ਬਣਾਈ ਇਹਨਾਂ ਨੇ।
ਜਿੱਦਾਂ ਬੰਬੇ, ਉੱਧਰ ਬੰਬੇ ਵੱਲ, ਗੋਆ ਵੱਲ ਤੁਸੀਂ ਵੇਖਿਆ ਹੋਣਾ ਬਣਾਇਆ ਇੱਦਾਂ ਬੀਚ ਜੀ, ਉੱਦਾਂ ਬਣਾਈ ਆ, ਪਰ ਇਹ ਸਾਫ ਸੁਥਰਾ ਸਿਸਟਮ ਸਾਰਾ ਇੱਥੋਂ ਦਾ। ਆਹ ਪਈ ਤੋਪ, ਇੱਧਰ ਖੜਾ ਸਿਪਾਹੀ, ਤੇ ਕੀ ਕਹਿੰਦੇ ਆ ਇਹ। ਆ ਜਦੋਂ ਥੱਲਿਓਂ ਪੜ੍ਹਿਆ ਇਤਿਹਾਸ ਇਹਦਾ, ਤੇ ਇਹਦੇ ਵਿੱਚ ਇਹ ਤਾਂ ਨਹੀਂ ਲਿਖਿਆ ਵੀ ਇਹ ਕਿਹਦੇ ਨਾਂ ਤੇ ਆ, ਪਰ ਇਹ ਇਕੱਲਾ ਸੋਲਜਰ ਬਣਾਇਆ, ਜਿੱਦਾਂ ਵੀ ਐਨਜ਼ੈਕ ਜਿਹੜੇ ਸੀਗੇ ਆਸਟ੍ਰੇਲੀਆ ਨਿਊਜ਼ੀਲੈਂਡ ਜਿਹੜਾ ਐਨਜ਼ੈਕ ਡੇ ਮਨਾਇਆ ਜਾਂਦਾ, ਉਹਦੇ ਵਿੱਚ ਸ਼ਹੀਦ ਹੋਏ ਜਿਹੜੇ, ਉਹਨਾਂ ਦੀ ਯਾਦਗਾਰ 'ਚ ਬਣਾਇਆ ਗਿਆ ਇਹ। ਇਹ 2018 'ਚ ਬਣਾਇਆ ਵਾ। ਤਾਰਾਨਾਕੀ ਪੈਟਰਿਕ ਟਰਸਟ ਤੇ ਲੋਟੋ ਤੇ TSB community trust, ਇਹਨਾਂ ਰਲ ਕੇ ਇਹਨੂੰ ਸਪਾਂਸਰ ਕੀਤਾ, ਬਣਾਇਆ। ਤੇ ਇੱਧਰ ਹੋਟਲ ਸੀ ਵਿਊ ਵਾਲਾ, ਬਹੁਤ ਮਹਿੰਗਾ ਹੋ ਸਕਦਾ ਇਹ। ਤੇ ਛਾਲਾਂ ਠਾਠਾਂ ਮਾਰਦਾ ਸਮੁੰਦਰ। ਚੱਲਦੇ ਹਾਂ ਆਪਾਂ ਉੱਧਰ, ਨਿਆਣਿਆਂ ਦੇ ਖੇਡਣ ਨੂੰ ਉਹ ਵੀ ਬਣਾਇਆ ਵਾ ਪਲੇਗਰਾਊਂਡ, ਜਾਏ ਕੋਈ ਬੱਚੇ ਆਉਂਦੇ ਆ ਉੱਧਰ ਖੇਡ ਸਕਦੇ ਥੱਲੇ ਹੋਵੇ। ਤੇ ਆਹ ਸਿਟੀ ਆ ਇੱਧਰਲੇ ਪਾਸੇ। ਤੇ ਚੱਲੀਏ Paritutu rock. ਆਪਾਂ ਕੈਮਰਾ ਕਰ ਲਿਆ ਮਾਊਂਟ ਸਿਰ ਤੇ, ਹੁਣ ਤੁਹਾਨੂੰ ਇੱਥੋਂ ਦਾ ਵਿਊ ਵਿਖਾਵਾਂਗੇ, ਬਹੁਤ ਸੋਹਣਾ। ਉੱਪਰਲੇ ਪਾਸੇ ਸਾਰੀ ਪਹਾੜੀ ਆ, ਰੌਕ ਆ ਜਿਹੜੀ Paritutu rock. ਚੱਲਦੇ ਆ ਉੱਪਰ, ਕਲਾਈਂਬ ਕਰਦੇ ਤੇ ਉੱਤੋਂ ਦਾ ਵਿਊ। ਨਾਲ ਹੀ ਚੜ੍ਹਦੇ ਇੱਥੇ ਤੇ ਇਦਾਂ ਦਾ ਵਿਊ ਹੁੰਦਾ ਵਾ। ਸੂਰਜ ਨਿਕਲਿਆ ਹੋਵੇ ਤੇ ਬਾਹਲਾ ਜ਼ਿਆਦਾ ਸੋਹਣਾ ਵਾ। ਉਹ ਵਿੱਚ ਫਿਰਦੇ ਸ਼ਿਪ, ਉਹ ਵੱਡਾ ਸ਼ਿਪ ਖੜਾ ਪਿਆ, ਤੇ ਆਪਾਂ ਜਾਣਾ ਇੱਧਰਲੇ ਪਾਸੇ ਉੱਪਰ। ਆ ਜਿੱਦਾਂ ਭੱਠਾ ਲੱਗਾ, ਆਪਣੇ ਤੇ ਭੱਠਾ ਲੱਗਾ ਹੁੰਦਾ। ਕਿਆ ਬਾਤ ਆ, ਬਹੁਤ ਜ਼ਿਆਦਾ ਸੋਹਣਾ। ਆ ਜਦੋਂ ਬੈਠੇ ਆ ਇੱਥੇ ਇਦਾਂ ਦਾ ਵਿਊ ਆ। ਸਾਹਮਣੇ ਜਿਹੜਾ ਤੁਸੀਂ ਵੇਖਦੇ ਆ ਸਾਰਾ, ਉਹ ਪੋਰਟ ਤਾਰਾਨਾਕੀ ਵਾਲਾ ਆ, ਸਾਰਾ ਪੋਰਟ ਆ। ਉਹ ਪਰਾਂ ਵਾਰਫ ਆ, ਤੇ ਉਹ ਥੱਲੇ ਜਾ ਕੇ ਆਪਾਂ ਵਾਰਫ ਤੇ ਵੀ ਜਾਵਾਂਗੇ। ਤੇ ਧੁੱਪ ਨਿਕਲ ਜੇ ਤੇ ਕਿਤੇ ਨਜ਼ਾਰਾ ਆ ਜੇ। ਤੇ ਚੱਲਦੇ ਆ ਉੱਪਰ ਵੱਲ। ਆ ਉੱਪਰੋਂ ਇੱਕ ਹੋਰ ਸ਼ਾਨਦਾਰ ਵਿਊ। ਆ ਇੱਥੋਂ ਦਾ ਮਿਲਿਆ ਬਾਈ, ਤੇ ਆਹ ਲਿਖਿਆ ਇਹਨਾਂ ਨੇ, "Caution, change in track terrain, suitable footwear and fitness needed to progress." ਕਿਉਂਕਿ ਅੱਗੇ ਪਾਈਆਂ ਇਹਨਾਂ ਨੇ ਚੇਨਾਂ। ਆ ਵੇਖ ਸਕਦੇ ਤੁਸੀਂ ਇੱਥੇ। ਚੱਲਦੇ ਆ ਅੱਗੇ।
ਵਾਹਿਗੁਰੂ। Safety Puri, safety must, slow and steady wins the race. ਚੜ੍ਹਨਾ ਸੌਖਾ, ਉਤਰਨਾ ਬਹੁਤ ਔਖਾ ਬਈ, ਕਿਉਂਕਿ ਮੰਨਦੇ ਆ ਗੱਲਬਾਤ ਖਾਸੀ ਹੈ ਤੇ ਵਿਊ ਵਾਲਾ ਵੀ ਸਿਰਾ ਹੀ ਕਰਾਇਆ ਪਿਆ। ਭਾਈ ਇੱਧਰ ਖਾਲੀ ਡਰਮ, ਚਿੰਨ ਤੇ ਫੁੱਲੇ ਸਾਹ ਤੇ ਬੱਦਲਾਂ 'ਚ ਲੁਕਿਆ ਮਾਊਂਟ ਤਾਰਾਨਾਕੀ। ਕਿਆ ਬਾਤ ਹੈ, ਬਹੁਤ ਜ਼ਿਆਦਾ ਸੋਹਣਾ। ਲੈ ਵੀ ਅੱਗੇ ਜ਼ਿਆਦਾ ਸਿੱਧੀ ਖੜਮੀ ਚੜ੍ਹਾਈ ਆ, ਬੜਾ ਡਰ ਵਾਲਾ ਸਾਲਾ ਮਾਹੌਲ ਆ। ਹੋ ਕਿਆ ਬਾਤ ਹੈ। ਮੇਰਾ ਵੀਰ ਜੇ ਕੋਈ ਨਹੀਂ ਫਿਟਨੈਸ ਉਹ ਨਾ ਆਵੇ। ਆਹ ਵੇਖ ਲਓ ਇੱਥੋਂ ਦੇ ਹਾਲਾਤ। ਪਰ ਕਹਿੰਦੇ ਅਕਸਰ ਜਿਹੜੇ ਔਖੇ ਰਾਹ ਵਾ ਸੋਹਣੀਆਂ ਮੰਜ਼ਿਲਾਂ ਲਿਜਾਂਦੇ ਆ। ਉਹ ਥੱਲੇ ਕਾਰ ਪਾਰਕ ਤੇ ਉਹ ਸਾਰਾ ਕੂੜੇ ਵਾਲਾ ਸਿਸਟਮ, ਉਹ ਸਾਰਾ ਸ਼ਹਿਰ ਨਿਊ ਪਲਾਈਮਾਊਥ ਤੇ ਇੱਧਰ ਬੱਦਲਾਂ 'ਚ ਲੁਕਿਆ ਤਾਰਾਨਾਕੀ। ਆਹ ਖਾਲੀ ਪਏ ਡਰੰਮ 'ਚ ਤੇਲ ਵਾਲੇ ਲੱਗਦੇ ਆ। ਕਿਆ ਬਾਤ ਹੈ, ਬਹੁਤ ਜ਼ਿਆਦਾ ਸੋਹਣਾ ਆ। ਇਹਨੂੰ ਸ਼ਾਇਦ ਸ਼ੂਗਰ ਲੋਫ ਇਹਨੂੰ ਕਹਿੰਦੇ ਆ ਜਾਂ ਇਹਨੂੰ ਕਹਿੰਦੇ ਆ, ਇਹ ਨਹੀਂ ਪਤਾ। ਇੱਕ ਦੋ, ਇੱਕ ਇੱਧਰ ਇੱਕ ਇੱਧਰ। ਸ਼ੂਗਰ ਲੋਫ ਆਈਲੈਂਡ, ਬਹੁਤ ਸੋਹਣਾ view. Hi.
Almost there.
<laughs> Nearly there. But it's beautiful.
Yeah, very much is.
<laughs>
<laughs> The view at the top's beautiful too.
Hey, thank you. You too. ਆਹ ਤਾਂ ਜਮਾਂ ਸਿੱਧੀ ਹੋਈ ਆ ਚੜਾਈ, ਚੇਨ ਪਾਈ ਆ, ਸੇਫਟੀ ਆ, ਪਰ ਜੇ ਇੱਥੇ ਆਉਣਾ ਪਹਿਲੀ ਗੱਲ ਤਾਂ ਫਿਟਨੈਸ ਚਾਹੀਦੀ ਆ, ਟ੍ਰੇਨਿੰਗ ਮੇਰਾ ਵੀਰ, ਤੇ ਦੂਜੀ ਗੱਲ ਬੂਟ ਵਧੀਆ ਚਾਹੀਦੇ ਆ। ਪਰ ਵਿਊ ਦੇ ਹਿਸਾਬ ਨਾਲ ਵਰਥ ਆ ਇਹ, ਬਹੁਤ ਜ਼ਿਆਦਾ ਸੋਹਣਾ ਵਿਊ ਆ। ਪੋਰਟ ਨਿਊ ਪਲਾਈਮਾਊਥ, ਧੁੱਪ ਨਿਕਲ ਆਵੇ ਨਾ ਪੂਰੀ ਕਿਤੇ, ਫਿਰ ਆਨੰਦ ਆ ਜੇ ਮਹਾਰਾਜ ਜੀ। ਲੋ ਵੀ ਪਹੁੰਚ ਗਏ ਨੇੜੇ ਆ ਗਏ। Yeah, <laughs> okay.
ਹਾਂ, ਇੱਥੋਂ ਦਾ ਵਿਊ, ਕਿਆ ਬਾਤ, ਬਹੁਤ ਜ਼ਿਆਦਾ ਸੋਹਣਾ।
The steep gravel.
Oh, on the top.
You'll see.
Yeah. I saw in the video because we put two step on the top and we can slip at the back. Yeah.
Yep. Yeah. Oh, well, I wouldn't go this time of year, but that's not to say that people don't go.
We'll see. Oh, I saw it's from November to April is fine. So that's why we'll try. Otherwise, we'll try next year. And some.
When you doing it tomorrow?
Nah, day after tomorrow, because tomorrow is a cloudy. Yeah.
And then you'll all clear off.
Yeah.
There'll be snow at the top.
<laughs> There's a snow on the top. ਆ ਗੋਰਾ ਕਹਿੰਦਾ ਦੋ ਵਾਰੀ ਮਾਊਂਟ ਤਾਰਾਨਾਕੀ ਕਰਕੇ ਆਏ ਆ, ਬਹੁਤ ਸੋਹਣਾ ਵਾ, ਪਰ ਮੌਸਮ ਸਾਫ਼ ਹੋਊਗਾ ਫੇਰ ਹੀ ਹੈ। ਤੇ ਗੱਲਾਂ ਬਾਤਾਂ ਕੀਤੀਆਂ, ਇੱਥੋਂ ਦਾ ਰਹਿਣ ਵਾਲਾ ਇਹ ਬਾਈ, ਤੇ ਬਹੁਤ ਵਧੀਆ ਗੱਲਾਂ ਕੀਤੀਆਂ। ਤੇ ਇਧਰਲੇ ਪਾਸੇ ਦਾ ਇੱਕ ਵਿਊ, ਕਿਆ ਬਾਤ ਹੈ, ਬਹੁਤ ਜ਼ਿਆਦਾ ਸੋਹਣਾ ਜਿਹਨੂੰ ਕਹਿੰਦੇ ਆ, ਕਿਆ ਗੱਲਬਾਤ ਹੈ। ਇੱਧਰ ਵੀ ਕਾਰ ਪਾਰਕ ਆ ਉਧਰ ਦੂਜੇ ਪਾਸੇ, ਇੱਥੇ ਵੀ ਜਾ ਕੇ ਆਵਾਂਗੇ ਯਾਰ। ਬੀਚ ਬਹੁਤ ਜ਼ਿਆਦਾ ਸੋਹਣਾ, ਜੇ ਕੋਈ ਮੇਰਾ ਵੀਰ ਆਉਂਦਾ ਤੇ ਲਾਜ਼ਮੀ ਆਵੇ ਯਾਰ। ਉਹ ਪੈਰਾਸ਼ੂਟ ਉਡਾਈ ਜਾਂਦੇ ਆ ਸਮੁੰਦਰ ਦੇ ਉੱਪਰ, ਦਿਖਦਾ ਹੋਣਾ ਉਹ ਪੈਰਾਸ਼ੂਟ ਉੱਡਿਆ ਜਾਂਦਾ। ਤੇ ਆ ਵਿੱਚ ਵਿੱਚ ਰੌਕ ਬਣੀ ਆ, ਬਹੁਤ ਜ਼ਿਆਦਾ ਸੋਹਣਾ ਜਿਹਨੂੰ ਕਹਿੰਦੇ ਆ ਨਾ, ਉਹ ਹੈ ਇਹ। ਇਹ ਉਹ ਸ਼ਿਪ ਖੜਾ ਸਮੁੰਦਰ 'ਚ। ਤੇ ਇਹ 'ਚ ਸ਼ੂਗਰ ਲੋਫ, ਬਹੁਤ ਸੋਹਣਾ ਵਿਊ, ਧੁੱਪ ਨਿਕਲੇ ਤੇ ਕਿਤੇ ਗੱਲਬਾਤ ਆ ਪੂਰੀ। ਆ ਉੱਪਰੋਂ ਆ, ਉਹ ਖੜਾ ਬਾਈ ਗੱਲ ਕਰਨ ਲੱਗ ਗਿਆ, ਫੋਨ ਆ ਗਿਆ। ਤੇ ਆਹ ਉਧਰ ਮਾਊਂਟ ਤਾਰਾਨਾਕੀ ਜਿਹੜਾ ਹੁਣ ਤੁਸੀਂ ਸਾਹਮਣੇ ਵੇਖਦੇ ਨਾ, ਇਹ ਉਹ ਆਹ ਇਹ ਹੈਗਾ ਮਾਊਂਟ ਤਾਰਾਨਾਕੀ, ਪਰ ਇਹ ਬੱਦਲਾਂ 'ਚ ਆ, ਇਹ ਚੜਾਂਗੇ ਜੇ ਮੌਸਮ ਸਾਫ਼ ਹੋਇਆ, ਸਾਥ ਦਿੱਤਾ ਸਮੇਂ ਨੇ। ਤੇ ਇਧਰਲੇ ਪਾਸੇ ਵੀ ਉਹ ਡਰਮ ਜੇ ਆ ਥੱਲੇ ਪਏ ਆ, ਜਿਹੜੇ ਉਧਰਲੇ ਪਾਸੇ ਖਾਲੀ ਪਏ ਆ। ਕਿਆ ਯਾਰ, ਬਹੁਤ ਜ਼ਿਆਦਾ ਸੋਹਣਾ। ਜੇ ਕੋਈ ਆਉਂਦਾ ਤਾਂ ਮੇਰਾ ਵੀਰ ਜ਼ਰੂਰ ਆਵੇ ਇੱਥੇ ਉੱਪਰੋਂ ਵੇਖਣ ਵਾਲਾ ਨਿਊ ਪਲਾਈਮਾਊਥ। ਇੱਥੋਂ ਆ ਡਰ ਦਾ ਮਾਹੌਲ ਪੂਰਾ, ਬਹੁਤ slow, slow and steady wins the race. ਬੜਾ ਥੱਲੇ ਵੇਖ ਕੇ ਤਾਂ ਡਰ ਹੀ ਲੱਗਦਾ। ਚੜ੍ਹਨਾ ਸੌਖਾ ਵਾ, ਉਤਰਨਾ ਬਹੁਤ ਔਖਾ ਬਾਈ। ਮੇਰੇ ਵੀਰ ਹਿਸਾਬ ਨਾਲ ਬਹੁਤ ਹੌਲੀ ਹੌਲੀ ਥੱਲੇ ਵੇਖ।
ਕੰਮ ਹੈ ਔਖਾ, ਪਰ ਕੋਈ ਨਹੀਂ, ਕਰਾਂਗੇ। Slow and steady wins the race.
Oh, Jibber.
Hey, bro.
What's up, Jibber? Smoking dope up there.
Nah, easy, easy.
Drop something, brother.
Yeah, we'll try.
Yeah, yeah. That's Mister. Her name's Mister.
Mister.
Yeah, come here, come sit.
Oh, she's beautiful. Are you writing name?
Yes, write my name.
Oh. <laughs> It's memory, lifetime memory. <laughs> See ya, thank you. ਹਾਂਜੀ, ਆਪਾਂ ਕਰਕੇ ਆਏ Paritutu rock ਤੇ ਬਹੁਤ ਰਿਸਕੀ ਆ ਮੇਰਾ ਵੀਰ, ਧਿਆਨ ਨਾਲ ਜਿਹਨੇ ਵੀ ਆਉਣਾ ਵਾ। ਤੇ ਆਹ ਹੁਣ ਆਪਾਂ ਆ ਗਏ ਆ ਥੱਲੇ, ਤੇ ਥੱਲੇ ਤੁਹਾਨੂੰ ਵਿਖਾਉਂਦੇ ਆ Paritutu rock, Paritutu. ਆਹ ਥੱਲੇ ਬੀਚ ਆ ਜਿਹੜੀ ਉੱਪਰੋਂ ਵੇਖਦੇ ਸੀ, ਤੇ ਆਹ ਹੈਗੀ ਆ ਰੌਕ, Paritutu rock. ਉਹ ਉੱਪਰ ਜਾ ਕੇ ਆਏ ਆ। ਰਿਸਕੀ ਤਾਂ ਹੈ ਮੇਰਾ ਵੀਰ, ਧਿਆਨ ਨਾਲ। ਸ਼ੂ ਵਧੀਆ ਤੇ ਬਾਕੀ ਫਿਟਨੈਸ ਤੇ ਉੱਤਰ ਲੱਗੇ ਉਚਾਈ ਵਾਲਾ ਡਰ ਨਹੀਂ ਹੋਣਾ ਚਾਹੀਦਾ। ਜੇ ਉਚਾਈ ਵਾਲਾ ਡਰ ਆ ਫੇਰ ਬਹੁਤ ਮੁਸ਼ਕਲ ਆ। ਉਹ ਉਧਰ ਪੈਰਾਸ਼ੂਟ ਉਡਾਈ ਜਾਂਦੇ ਆ ਤੇ ਆਹ ਥੱਲੇ ਬੀਚ, ਤਾਸਮਾਨ ਸੀ। ਹੁਣ ਧੁੱਪ ਨਿਕਲ ਆਈ, ਪਹਿਲਾਂ ਬੱਦਲਵਾਈ ਰਹੀ ਆ। ਤੇ ਕਰਦੇ ਰਹਿਣ ਬਸੇਰਾ ਲੱਭਦੇ ਆ, ਵੇਖਦੇ ਆ ਅੱਗੇ ਚੱਲ ਕੇ, ਨਾਲੇ ਤੁਹਾਨੂੰ ਵਿਖਾਉਂਦੇ ਆ। ਆਹ ਇੱਥੋਂ ਦੀ ਕਾਰ ਪਾਰਕ। ਆ ਗਏ ਆ ਆਪਾਂ ਇੱਥੇ Volcanic View Restaurant and Accommodation. ਉਹ ਉਧਰ ਰੈਸਟੋਰੈਂਟ ਆ, ਤੁਹਾਨੂੰ ਦਿਖਦਾ ਹੋਊਗਾ ਉਹ ਉੱਥੇ ਲੱਕੜਾਂ ਦੇ ਵਿੱਚ। ਤੇ ਇੱਧਰ ਹੈਗਾ ਮਾਊਂਟ ਤਾਰਾਨਾਕੀ, ਪਰ ਸਾਹਮਣੇ ਬੱਦਲਾਂ ਕਰਕੇ ਤੇ ਵਿਊ ਖਰਾਬ ਹੈ। ਤੇ ਇੱਥੇ ਆਪਾਂ ਲਾਵਾਂਗੇ ਕੈਂਪ। ਇਹ ਕੈਂਪ ਸਾਈਟ ਵਲਕੈਨਿਕ ਵਿਊ ਬਹੁਤ ਸੋਹਣੀ ਆ, ਤੇ ਜੇ ਕੋਈ ਆਇਆ ਇੱਥੇ ਰਹਿ ਸਕਦਾ। ਤੇ ਸਾਹਮਣੇ ਮਾਊਂਟ ਤਾਰਾਨਾਕੀ ਦਾ ਵਿਊ ਆ। ਤੇ ਇੱਕ ਹੋਰ ਆ ਇੱਥੇ ਇੱਧਰਲੇ ਕਰਕੇ, ਇੱਥੇ ਕੁ ਜੇ ਆ ਰਾਹ 'ਚ ਆਉਂਦੀ ਆਪਣਾ ਅੱਧਾ ਕਿਲੋਮੀਟਰ, ਕਿਲੋਮੀਟਰ ਪਿੱਛੇ ਹਟਵੀਂ ਆ ਨਾਰਥ ਐਗਮੈਂਟ ਰੀਟਰੀਟ। ਉਹ 33-34 ਡਾਲਰ ਬਿਨਾਂ ਪਾਵਰ ਤੋਂ ਆ, ਤੇ ਇਹ ਵਾਲੀ ਜਿਹੜੀ ਹੈਗੀ ਆ ਇਹ ਬਿਨਾਂ ਪਾਵਰ ਤੋਂ ਹੀ ਆ, ਇਹ 16 ਡਾਲਰਾਂ ਦੀ ਆ। ਬਹੁਤ ਸੋਹਣੀ ਆ। ਤੇ ਕਰਦੇ ਇੱਥੇ ਆਪਾਂ ਕੁਕਿੰਗ, ਤੁਹਾਨੂੰ ਵਿਖਾਉਂਦੇ ਆ, ਚਾਹ ਬਣਾਉਂਦੇ ਆ। ਆ ਕਰ ਲਈ ਆਪਾਂ ਕੁਕਿੰਗ ਸਟਾਰਟ। ਤੇ ਮੌਸਮ ਸਾਫ਼ ਹੋਣ ਦਾ ਕੋਈ ਆਸਾਰ ਨਹੀਂ ਇੱਧਰ ਦਾ ਲੱਗਦਾ।
ਤੇ ਵੀਡੀਓ ਨੂੰ ਇੱਥੇ ਫਿਨਿਸ਼ ਕਰਦੇ ਆ। ਹੁਣ ਇੱਥੇ ਕੱਟਾਂਗੇ ਰਾਤ ਤੇ ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ 'ਚ। ਵੀਡੀਓ ਕਿੱਦਾਂ ਦੀ ਬਣੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਫਿਰ ਇੰਪਰੂਵਮੈਂਟ ਕਰੀਏ। ਤੇ ਵਿਊ ਵੱਲੋਂ ਅੱਜ ਰੱਬ ਨੇ ਸਾਥ ਨਹੀਂ ਦਿੱਤਾ ਤੇ ਮੌਸਮ ਨਹੀਂ ਸਾਫ਼ ਹੋਇਆ।